ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ Vicky Farm Mansa ਚੈਨਲ ਦੇ ਉੱਪਰ। ਤੇ ਟਾਈਮ ਵੀ ਬਹੁਤ ਹੋ ਗਿਆ, ਕੋਈ ਜਾਨਵਰ ਦਾ ਸ਼ੌਂਕ ਨਹੀਂ ਕਰਾਇਆ, ਤੇ ਆਪਾਂ ਆਪਣੇ ਕੁੱਕੜ ਦਾ ਸ਼ੌਂਕ ਕਰਾਉਣ ਜਾ ਰਹੇ ਹਾਂਗੇ ਤੇ ਤੁਹਾਨੂੰ ਦਿਖਾਉਂਦੇ ਆ ਵੀ ਕੁੱਕੜ ਕਿੱਦਾਂ ਦਾ ਲੱਗਿਆ। ਪਹਿਲਾਂ ਆਪਾਂ ਬਹੁਤ ਵੀਡੀਓ ਪਾਈਆਂ ਸੀਗੀਆਂ ਤਿੰਨ ਚਾਰ, ਤੇ ਵਧੀਆ ਹੋਣ ਲੱਗ ਗਈਆਂ ਸੀ। ਚਲ ਇੱਧਰ ਉੱਧਰ ਜਾਣ ਕਰਕੇ ਵੀਡੀਓ ਨਹੀਂ ਪਾਈਆਂ, ਤੇ ਹੁਣ ਤੁਹਾਨੂੰ ਇੱਕ ਜਾਨਵਰ ਦਿਖਾਉਣ ਜਾ ਰਹੇ ਹਾਂ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਆਪਣੇ ਤੇ ਪੰਜਾਬੀ ਦੇ ਵਿੱਚ ਹੀ ਆਇਆ ਕਰਨਗੀਆਂ ਸਾਰੀਆਂ ਵੀਡੀਓ ਕੁੱਕੜਾਂ ਦੇ ਰਿਲੇਟਡ ਹੀ, ਤੇ ਆਪਾਂ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਮਿੱਤਰੋ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਵੀ ਜਾਨਵਰ, ਦੱਸਿਓ ਵੀ ਕਿੱਦਾਂ ਦਾ ਲੱਗਿਆ। ਚਲੋ, ਇਹ ਆਪਣੀ ਵੱਡੀ ਸਲੇਟੀ ਕੁੱਕੜੀ ਹੈ ਜਿਹੜੀ, ਉਹਦਾ ਪੁੱਤ ਆ ਜੀ। ਤੇ ਜਿਹੜਾ ਕੁੱਕੜ ਸੀਗਾ ਆਪਣੇ ਕੋਲੇ ਪੀਲਾ ਸਲੇਟੀ, ਤੇ ਉਹਨਾਂ ਦੋਨਾਂ ਨਾਲ ਮਿਲ ਕੇ ਬਣਿਆ। ਲਓ, ਚਿਹਰੇ ਦਾ ਸ਼ੌਂਕ ਕਰੋ ਮਿੱਤਰੋ। ਤੇ ਆਹ ਦੇਖ ਲਓ, ਅੱਖ ਦੇਖ ਲਓ, ਲਾਲ ਡੋਰਿਆਂ ਵਾਲੀ ਅੱਖ ਹੈਗੀ ਤੇ ਤਾਜ ਦਾ ਥੋੜ੍ਹਾ ਜਿਹਾ ਹਲਕਾ ਜਿਹਾ ਮੁੜਿਆ ਹੋਇਆ ਤੇ ਨੋਕਾ ਵੀ ਚੰਗਾ ਹੈਗਾ ਤੇ ਵੱਡੇ ਚਿਹਰੇ ਦਾ ਜਾਨਵਰ ਆ ਮਿੱਤਰੋ। ਦੇਖੋ, ਇਹ ਤਪਾਇਆ ਸੀ ਨਾ ਸਿਆਲ ਦੇ ਵਿੱਚ, ਉਸ ਕਰਕੇ ਨਾ ਇਹਦੇ ਸਫੈਦਾ ਹੋ ਗਿਆ ਥੋੜ੍ਹਾ ਜਿਹਾ, ਪੈਰ ਵਧੀਆ ਕੱਢੇ ਹੈਗੇ ਨੇ। ਤੇ ਦੇਖੋ, ਧੌਣ ਧੂਣ ਵੀ ਬਹੁਤ ਚੰਗੀ ਹੈਗੀ, ਧੌਣ ਵੀ ਮੋਟੀ ਹੈਗੀ। ਦੇਖੋ, 16, 16.5 ਇਹਦਾ ਹੈਗਾ ਜੀ ਸਾਈਜ਼। ਤੇ ਆਹ ਦੇਖ ਲਓ, ਇੱਕ ਗਿੱਠ ਤੇ ਥੋੜ੍ਹਾ ਜਿਹਾ, ਆਪਾਂ ਐਵੇਂ ਗੱਪ ਨਹੀਂ ਮਾਰਦੇ, ਤੇ ਇੰਨਾ ਕੁ ਚੌੜਾਈ ਹੈਗੀ ਜਿੰਨੀ ਤੁਸੀਂ ਦੇਖ ਸਕਦੇ ਹੋ। ਤੇ ਆਹ ਆ ਗਿਆ ਜੀ ਇਹਦਾ ਪੂੰਝਾ, ਬਹੁਤ ਡਬਲ ਪੂੰਝਾ ਇਹਦਾ, ਬਹੁਤ ਮੋਟਾ ਗਾ, ਇੱਥੋਂ ਜੋੜ ਬਹੁਤ ਮੋਟਾ ਗਾ ਤੇ ਬੰਦ ਜੋੜ ਆ ਜੀ ਪੂਰਾ। ਆਹ ਦੇਖ ਲਓ, ਹੱਥ ਵੀ ਨਹੀਂ ਲਾਉਣ ਦਿੰਦਾ ਇਹ ਤਾਂ ਵੈਸੇ। ਜਿਵੇਂ ਆਪਾਂ ਕਹਿ ਦਿੰਦੇ ਆ ਕਿ ਕਈ ਬੰਦੇ ਮੰਨਦੇ ਆ ਕਿ ਵੀ ਇਸ ਤਰੀਕੇ ਨਾਲ ਅਸੀਲੀਅਤ ਦਾ ਚੈੱਕ ਹੁੰਦਾ। ਤੇ ਆਹ ਦੇਖ ਸਕਦੇ ਹੋ, ਇਹ ਆ ਜੀ ਆਪਣਾ ਵੱਡਾ ਕੁੱਕੜ। ਤਿੰਨ ਲਾਈਨਾਂ ਵਾਲੀਆਂ ਨਲੀਆਂ ਨੇਗੀਆਂ। ਆਹ ਦੇਖ ਲਓ, ਤਿਕੜੀਆ ਵੀ ਕਹਿ ਦਿੰਦੇ ਆ ਆਪਾਂ, ਕਈ ਵੀਰ ਵਿੱਚ ਤਿਕੜੀਆ ਕਹਿ ਦਿੰਦੇ ਆ। ਤੇ ਉਸ ਤਰੀਕੇ ਦਾ ਸਾਲ 12 ਕੁ ਮਹੀਨਿਆਂ ਦੇ ਤਕਰੀਬਨ ਜਿਹੜੀ ਇਹਦੀ ਉਮਰ ਆ ਗਈ ਤੇ ਉਂਗਲਾਂ ਮੁੜੀਆਂ ਹੋਈਆਂ ਨੇ। ਬਹੁਤ ਭਾਰੀ ਪੈਰਾਂ ਦਾ ਕੁੱਕੜ ਹੈਗਾ, ਵੱਡੇ ਪੈਰਾਂ ਦਾ ਕੁੱਕੜ ਆ। ਤੇ ਆਹ ਦੇਖੋ, ਇਸ ਤਰੀਕੇ ਦਾ ਹੀ ਲੁੱਕ ਹੈਗੀ ਤੇ ਬਾਕੀ ਵਧੀਆ ਡਬਲ ਹੱਡ ਜੋੜ ਦਾ ਕੁੱਕੜ ਆ। ਆਹ ਦੇਖੋ, ਤੇ ਹੋਰ ਜਾਨਵਰਾਂ ਦਾ ਵੀ ਆਪਾਂ ਸ਼ੌਂਕ ਕਰਾਉਂਦੇ ਰਹਾਂਗੇ ਨਾਲ ਦੀ ਨਾਲ। ਤੇ ਆਪਾਂ ਨੂੰ ਫੋਲੋ ਜਰੂਰ, ਸਬਸਕ੍ਰਾਈਬ ਜਰੂਰ ਕਰ ਲਿਓ ਤੇ ਸ਼ੇਅਰ ਕਰ ਦਿਓ। ਹੋਰ ਵੀ ਆਪਾਂ ਜਿੰਨੇ ਆਪਣੇ ਮਿੱਤਰ ਪਿਆਰੇ ਨੇ ਜੀ, ਸਾਰੇ ਜਾਨਵਰਾਂ ਦਾ ਸ਼ੌਂਕ ਜਾਂ ਟਰੀਟਮੈਂਟ, ਅਸੀਲ ਦੇ ਰਿਲੇਟਡ ਜਿੰਨੀਆਂ ਵੀ ਵੀਡੀਓ ਹੁੰਦੀਆਂ ਨੇ, ਉਹ ਸਾਰੀਆਂ ਇਸ ਚੈਨਲ ਦੇ ਉੱਤੇ ਆਈਆਂ ਹੋਣਗੀਆਂ। ਤੇ ਇਹ ਜਾਨਵਰ ਦਾ ਸ਼ੌਂਕ ਕਰਕੇ ਦੱਸਿਓ ਮਿੱਤਰੋ, ਤੁਹਾਨੂੰ ਕਿੱਦਾਂ ਦਾ ਲੱਗਿਆ। ਬਹੁਤ ਛੋਟੀ ਗਰਦਨ ਆ ਗਈ ਤੇ ਵਧੀਆ ਹੌਟ ਬਲੱਡ ਜਿਹਦਾ ਜਾਨਵਰ ਆ, ਜਿਵੇਂ ਆਪਾਂ ਤੜਕੇ ਛੱਡਦੇ ਆਂਗੇ, ਜਿਵੇਂ ਖੇੜੀ ਵਾਲਾ ਬਾਬਾ ਕਹਿੰਦਾ ਵੀ ਮਸਟੈਂਗ ਵਾਂਗੂ ਜਾਂਦਾ। ਤੇ ਇਹ ਇਹਦੀ ਹੈਗੀ ਆ ਜੀ ਭੈਣ ਦੂਜੀ ਝੋਲਦੀ ਆ ਜਿਹੜੀ ਨਾਲ ਇਹਦੇ ਫਿਰਦੀ ਆ।